ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਸਾਰਿਆਂ ਦਾ Sarb Gill ਚੈਨਲ ਤੇ। ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਤੇ ਖੁਸ਼ ਹੋਵੋਗੇ। ਅੱਜ ਦਾ ਜੋ ਇਹ vlog ਹੈ ਉਹ ਹੈ ਪਿੰਡ ਗਜ਼ਲ, ਜੋ ਕਿ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਹੈ। ਤੇ ਇਹ ਪਿੰਡ ਛੋਟੀ ਛੋਟੀਆਂ ਜਿਹੀਆਂ ਪਹਾੜੀਆਂ ਐਦਾਂ ਹੀ ਦੀਆਂ ਜੋ ਮੇਰੇ ਪਿੱਛੇ ਨੇ, ਉਹਨਾਂ ਦੇ ਵਿੱਚ ਹੈਗਾ। ਤੇ ਇੱਥੇ ਡਰੇਨ ਆ, ਪੁਲ ਆ, ਮਤਲਬ ਕਿ ਬਾਰਡਰ ਆ। ਸੋ ਇਸੇ ਕਰਕੇ ਇੱਥੇ ਆ ਇਦਾਂ ਦਾ ਏਰੀਆ ਵਾ, ਥੋੜਾ ਜਿਹਾ ਖਤਰਨਾਕ ਜਿਹਾ ਏਰੀਆ, ਕਿ ਮਤਲਬ ਪਿੰਡ ਉੱਚੀ ਜਗ੍ਹਾ ਤਾਂ ਜਗ੍ਹਾ ਪਿੰਡ ਉੱਪਰ ਆ ਉੱਚੀ ਜਗ੍ਹਾ ਤੇ, ਤੇ ਬਾਰਡਰ ਜੋ ਆ ਨੀਵੀਂ ਜਗ੍ਹਾ ਤੇ ਆ। ਤੇ ਇੱਥੇ ਮੈਨੂੰ ਵੈਸੇ ਬਾਰਡਰ ਦਿਖ ਰਿਹਾ, ਮੈਂ ਤੁਹਾਨੂੰ ਬੈਕ ਕੈਮਰੇ ਤੋਂ ਬਾਅਦ ਵਿੱਚ ਦਿਖਾਨੀ ਆ, ਫਿਲਹਾਲ ਮੈਂ ਖੁਦ ਦੇਖ ਲਾਂ। ਤੇ ਆਜੋ ਫਿਰ ਕਰਦੇ ਹਾਂ ਸ਼ੁਰੂ ਇਸ ਪਿੰਡ ਦੀ ਸੈਰ। ਤੇ ਚਲੋ। ਉਹ ਬਟਰਫਲਾਈ ਕਿੱਥੇ ਗਈਆਂ? ਤਿਤਲੀਆਂ ਉੱਡ ਗਈਆਂ। ਆ ਰਹੀ ਆ ਰਹੀ ਆ ਰਹੀ ਆ ਰਹੀ ਆ ਰਹੀ, ਆ ਰਹੀ, ਕਿੰਨੀ ਸੋਹਣੀਆਂ ਆ ਰਹੀ। ਹਾਂ, ਤੇ ਇਹ ਪਹਾੜੀ ਜੀ ਤੋਂ ਨੀਚੇ ਚੱਲ ਕੇ ਉਧਰ ਆ ਪਿੰਡ ਤੇ ਬਾਰਡਰ। ਵੇਟ, ਇਸ ਸਾਈਡ ਤੋਂ ਨਹੀਂ ਦਿਖੂਗਾ ਲੱਗਦਾ, ਹੁਣ ਦਿਖੂਗਾ। ਹਾਂ, ਆ ਰਿਹਾ ਸਾਰਾ ਬਾਰਡਰ। ਆ ਬਾਰਡਰ ਦੇ ਉੱਪਰ ਹੀ ਇਹ ਘਰ ਨੇ। ਆ ਦੇਖੋ, ਆ ਸਾਰਾ ਵਾ ਬਾਰਡਰ। ਆ ਜਿਹੜੀਆਂ ਪਰਾਲੀਆਂ ਨੇ ਇਹ ਉੱਧਰ ਪਾਕਿਸਤਾਨ ਵਾਲਿਆਂ ਦੀਆਂ ਨੇ। ਤੇ ਉਹ ਚਿੱਟਾ ਚਿੱਟਾ ਸਬਜ਼ੀਆਂ ਲਗਾਈਆਂ ਉਹਨਾਂ ਨੇ ਲਗਾਈਆਂ ਉਸ ਸਾਈਡ। ਤੇ ਜਾਂ ਫਿਰ ਆਪਣੇ ਇੱਧਰ ਦੇ ਘਰ ਆ ਗਏ punjab ਦੇ, ਭਾਰਤ punjab ਦੇ। ਤੇ ਉਹ ਫਿਰ ਬਾਰਡਰ ਲਾਈਨ ਤੇ ਇੱਕ ਹੋਰ ਆਪਣਾ ਘਰ, ਆਪਣਾ ਨਹੀਂ ਮਤਲਬ ਆਪਣੇ ਲੋਕਾਂ ਦਾ ਘਰ। ਤੇ ਆ ਫਿਰ ਇੱਕ ਹੋਰ ਘਰ ਆ ਗਿਆ ਨਾ, ਮਤਲਬ ਇਹ ਘਰ ਜਿਹੜੇ ਸਾਰੇ ਤਾਰ ਦੇ ਨਾਲ ਨਾਲ ਨੇ। ਹੂੰ ਆਹ ਸਾਰਾ ਬਾਰਡਰ ਹੈ, ਬਾਰਡਰ ਦੇ ਉੱਪਰ ਨੇ ਇਹ ਘਰ। ਇਹਨਾਂ ਨੂੰ ਰਾਸਤਾ ਵੀ ਜਿਹੜਾ ਬੜਾ ਔਖਾ ਜਿਹਾ ਜਾਂਦਾ, ਮਤਲਬ ਘੁੰਮ ਫਿਰ ਕੇ ਜੇ ਵਿੰਗ ਲ ਵਿੰਗ ਬੁਲਾਵੇਂ ਖਾ, ਕਿਉਂਕਿ ਇੱਥੋਂ ਜਿਹੜਾ ਬਾਰਡਰ ਹੈ ਨਾ ਉਹ ਉਧਰ ਨੂੰ ਚਲੇ ਜਾਂਦਾ, ਮਤਲਬ ਦੂਸਰੇ ਪਾਸੇ ਨੂੰ, ਇੱਧਰੋਂ ਦੂਜੇ ਪਾਸੇ ਨੂੰ ਘੁੰਮ ਜਾਂਦਾ। ਇਹ 'ਚ ਪਾਣੀ ਹੁੰਦਾ ਹੋਵੇਗਾ, ਪਰ ਇਸ ਟਾਈਮ ਤਾਂ ਇਹਦੇ ਵਿੱਚ ਪਾਣੀ ਨਹੀਂ ਹੈਗਾ, ਖਾਲੀ ਆ। ਉਹ ਫੌਜੀਆਂ ਦੇ ਮੋਰਚੇ ਅਜੇ ਵੀ ਇੱਥੇ ਬਣੇ ਹੋਏ ਨੇ। ਅਰੇ ਹਾਂ, ਆ ਸ਼ਾਇਦ ਗੰਦਾ ਪਾਣੀ ਆਉਂਦਾ, ਗਟਰ ਵਾਲਾ, ਪਿੰਡ ਦਾ ਸੀਵਰੇਜ ਵਾਲਾ ਪਾਣੀ ਇੱਥੇ ਆਉਂਦਾ। ਇਸ ਟਾਈਮ ਤਾਂ ਇਹ ਖਾਲੀ ਆ ਸਾਰੀ। ਨਹਿਰ ਬਣੀ ਹੋਈ ਆ, ਨਹਿਰ ਦੀਆਂ ਪੁਲ ਮਸ਼ੀਨਾਂ ਲੱਗੀਆਂ ਹੋਈਆਂ। ਹਾਂ, ਆ ਪੱਥਰ ਵੀ ਲੱਗਾ ਹੋਇਆ ਜਿੱਥੇ ਲਿਖਿਆ ਚੁਰਾਸੀ। ਆ ਰਹੀਆਂ ਮਸ਼ੀਨਾਂ, ਡਰੇਨ, ਉਹ ਪੁਲ ਕ੍ਰਾਸ ਕਰਨਾ ਜਿਹੜਾ ਕਿ ਟੁੱਟਾ। ਥੋੜਾ ਥੋੜਾ ਪਾਣੀ ਆ, ਬੂਟੀ ਵੀ ਸੁੱਕ ਗਈ ਹੁਣ ਤੇ ਪਾਣੀ 'ਚ।
ਪਿੱਛੇ ਨੂੰ ਵੈਸੇ ਰਾਹ ਸਾਰਾ ਪਾਕਿਸਤਾਨ ਨੂੰ ਜਾਂਦਾ, ਖਤਰਨਾਕ, ਇੱਧਰ ਦੀ ਨਹੀਂ ਜਾਣਾ ਕਿਉਂਕਿ ਟਾਇਰ ਜਿਹੜਾ ਖੁੱਭ ਜੂਗਾ ਹਨਾ। ਇੱਧਰ ਦੀ ਚੱਲਦੇ ਹਾਂ। ਇੱਧਰ ਪਾਣੀ ਹੈਗਾ, ਉਧਰ ਪਾਣੀ ਨਹੀਂ ਹੈਗਾ। ਅੱਛਾ, ਪਾਣੀ ਬੰਦ ਕੀਤਾ, ਉਧਰ ਪਾਣੀ ਨਾ ਜਾਏ। ਸਹੀ ਆ, ਸਹੀ ਆ, ਸਿਆਣੇ ਆ। ਕੋਈ ਸਿਸਟਮ ਲਾਇਆ ਹੋਊਗਾ ਜਾਂ ਇੱਥੇ ਵੈਸੇ ਰੁਕ ਜਾਂਦਾ ਬੂਟੀ ਬੱਟੀ ਨਾਲ। ਹਮ। ਕਿੰਨਾ ਜੰਗਲ ਬਣਾਇਆ ਹੈ, ਜੰਗਲ 'ਚ ਪਿੰਡ। ਤੇ ਇੱਥੇ ਇੱਕ ਕਿਸੇ ਕਿਸਾਨ ਦੀ ਮੋਟਰ ਦੇ ਉੱਪਰ ਪਹੁੰਚ ਗਏ ਹਾਂ, ਕਿਉਂਕਿ ਇਸ ਤੋਂ ਅੱਗੇ ਤਾਂ ਜਾਣਾ ਨਹੀਂ। ਇਹਨਾਂ ਨਾਲ ਗੱਲ ਕੀਤੀ ਹੈ, ਇਹਨਾਂ ਦੀ ਇਹ ਸਾਰੀ ਜ਼ਮੀਨ ਆ ਤੇ ਉਹ ਵਾ ਬਾਰਡਰ। ਆਹ ਬਾਰਡਰ ਤੇ ਜਿਹੜੇ ਦੂਜੀ ਸਾਈਡ ਘਰ ਦੇਖ ਰਹੇ ਆ ਨਾ ਥੋੜੇ ਥੋੜੇ, ਹਾਂ ਆਹ ਵਾਲੇ, ਇਹ ਸਾਰੇ ਪਾਕਿਸਤਾਨ ਦੇ ਨੇ। ਪੀਲੇ ਰੰਗ ਦੇ, ਹਰੇ ਰੰਗ ਦੇ, ਉਹ ਕੁਛ ਸੋਲਰ ਲਾਈਟਾਂ ਇਹ ਵੀ ਉਹਨਾਂ ਦੀਆਂ ਨੇ। ਮਤਲਬ ਉਹਨਾਂ ਦਾ ਜਿਹੜਾ ਪਿੰਡ ਆ ਮੱਬੋਕੇ ਸਹਿਜਰਾ, ਉਹ ਆ ਉਹ ਇੱਥੇ। ਆ ਸਾਰਾ ਪਿੰਡ ਆ ਪਾਕਿਸਤਾਨ ਦਾ ਤੇ ਇਹ ਲੱਗੀ ਹੋਈ ਆ ਇੱਥੇ ਤਾਰ, ਆਹ ਸਾਰੀ ਤਾਰ। ਉਹ ਜਿਹੜੀ ਟੈਂਕੀ ਆ ਨਾ, ਉਹ ਆਪਣੀ ਆ ਵੈਸੇ, ਉਹ ਨਹੀਂ, ਕਿਉਂਕਿ ਇੱਥੋਂ ਤਾਰ ਘੁੰਮ ਜਾਂਦੀ ਹੈ ਗੋਲ ਮੋਲ ਦੀ, ਇਸ ਕਰਕੇ ਲੱਗਦਾ ਕਿ ਸ਼ਾਇਦ ਇਹ ਵੀ ਉਹਨਾਂ ਦੀ ਹੋਊਗੀ। ਇੱਥੋਂ ਪਾਣੀ ਪੀਣਾ ਸੀ ਮੈਂ, ਪਰ ਜਿਹੜਾ ਪਾਣੀ ਆ ਨਾ ਉਹ ਹੈ ਨਹੀਂ, ਕਿਉਂਕਿ ਥੋੜਾ ਜਿਹਾ ਥੱਲੇ ਹੈਗਾ ਪਰ ਉਹ 'ਚ ਜਾਲਾ ਲੱਗਾ ਹੋਇਆ। ਤੇ ਆਹ ਪਤਾ ਨਹੀਂ ਕਿਹੜਾ ਬੂਟਾ, ਆਹ ਕਾਹਦਾ ਬੂਟਾ, ਹੁਣ ਇਹ ਵੀ ਨਹੀਂ ਖਾ ਸਕਦੇ ਕਿਉਂਕਿ ਭੁੱਖ ਲੱਗੀ ਆ। ਤੇ ਆਹ ਵਾ ਕਣਕ, ਔਰ ਕਣਕ ਜਿਹੜੀ ਹੁਣ ਪੱਕਣ ਵਾਲੀ ਆ ਥੋੜੀ ਥੋੜੀ ਜਿਹੀ। ਆਹ ਕੀ ਹੋ ਗਿਆ ਇਹਨੂੰ ਪਤਾ ਨਹੀਂ। ਹਾਂ, ਪੱਕਣ ਵਾਲੀ ਆ, ਸੋਹਣੀ ਆ। ਰਸਤਾ ਕਿੰਨਾ ਵਧੀਆ, ਉਬੜ ਖੱਬੜ ਉਬੜ ਖੱਬੜ ਉਬੜ ਖੱਬੜ। ਇੱਕ ਘਰ ਦੇਖਿਆ ਮੈਂ ਜਿੱਥੇ ਕੋਈ ਨਹੀਂ ਰਹਿੰਦਾ, ਘਰ ਛੱਡ ਕੇ ਚਲੇ ਗਏ। ਉਹ ਘਰ 'ਚ ਜਾਣਾ, ਇਹ ਨਾ ਹੋਵੇ ਮੈਂ ਸੋਚ ਰਹੀ ਹਾਂ ਉਹ ਘਰ ਛੱਡ ਕੇ ਚਲੇ ਗਏ ਤੇ ਉਹ ਘਰ 'ਚ ਹੀ ਹੋਣ, ਭਾਵੇਂ ਕੁੱਤਾ ਹੀ ਹੋਵੇ, ਕੁੱਤਾ ਹੀ ਪੈ ਜਾਣਾ, ਉਹ ਵੀ ਬਹੁਤ ਖਤਰਨਾਕ ਜਾਨਵਰ ਆ। ਇਸ ਏਰੀਏ 'ਚ ਨਾ ਸਾਨੂੰ ਇੱਕ ਮਿਲੇ ਸੀ, ਉਹ ਕਹਿੰਦੇ ਕਿ ਛੇ ਸੱਤ ਵਜੇ ਤੋਂ ਬਾਅਦ ਨਹੀਂ ਰਹਿ ਸਕਦੇ, ਰਹਿਣ ਵੀ ਨਹੀਂ ਦਿੰਦੇ, ਕਿਉਂਕਿ ਇੱਥੇ ਆਰਮੀ ਵਾਲਿਆਂ ਦੀ ਡਿਊਟੀ ਲੱਗ ਜਾਂਦੀ ਆ। ਛੇ ਵਜੇ ਤੋਂ ਪਹਿਲਾਂ ਪਹਿਲਾਂ ਘੁੰਮ ਸਕਦੇ ਆ ਇਸ ਏਰੀਏ ਦੇ ਵਿੱਚ। ਤੇ ਆਪਾਂ ਤਾਂ ਫਿਰ ਵੀ ਟਾਈਮ ਹੋ ਗਿਆ ਤਿੰਨ ਦਾ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਊਗਾ। ਤਿੰਨ ਵਜੇ ਆਏ ਆ, ਤਿੰਨ ਘੰਟੇ ਪਹਿਲਾਂ। ਤਿੰਨ ਘੰਟੇ ਹੈਗੇ ਆ ਘੁੰਮਣ ਲਈ, ਪਰ ਹੁਣ ਤਾਂ ਘੁੰਮ ਲਿਆ, ਹੁਣ ਤਾਂ ਪਿੰਡ ਹੀ ਜਾਣਾ। ਪਿੰਡ ਵਾਲੇ ਥੋੜਾ ਨਾ ਰੋਕਣਗੇ, ਪਿੰਡ 'ਚ ਤਾਂ ਘੁੰਮ ਹੀ ਸਕਦੇ ਆਪਾਂ। ਵੱਲ ਜਾਣਾ, ਉਹ ਘਰ ਜਾ ਕੇ ਗੱਲ ਕਰਦੇ ਆ। ਜਾਵਾਂ ਕਿੱਧਰ? ਇੱਕ ਮਿੰਟ, ਉਹਨੇ ਭੱਜ ਹੀ ਜਾਣਾ ਤੇ। ਹਾਂ
ਹਾਂਜੀ।
ਨਹੀਂ ਚੱਕੀ ਜਾਊਗੀ।
ਨਹੀਂ ਤਾਂ ਭਾਰੀਆਂ ਬੜੀ ਹੋਣੀ ਆ।
ਮੈਂ ਕਹਿੰਦੇ ਹਿਮਾਚਲ ਨਹੀਂ ਤੇ ਛੋਟਾ ਹੁੰਦਾ ਕੋਈ, ਛੋਟਾ ਤਾਂ ਨਹੀਂ ਹੈ।
ਇਹ ਤਾਂ ਭਾਰੀ ਹੋਊਗੀ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ।
ਅੱਛਾ, ਉਹ ਨਹੀਂ, ਸੋਹਣੀ ਆ। ਇਹਦਾ ਨਾਮ ਨੂਮ ਰੱਖਿਆ ਕੋਈ?
ਨਹੀਂ ਨਹੀਂ।
ਨਹੀਂ ਰੱਖਿਆ। ਕਿੰਨੀ ਉਹ ਪਿਆਰੀ ਜੀ ਮਾਸੂਮ ਜੀ ਹੈ ਨਾ।
ਨੀਲਾ ਹੈ ਨਾ।
ਨਹੀਂ ਭੱਜ ਗਈ।
ਬੱਚਾ ਇਹਦਾ।
ਇਹ ਉਹ ਘਰ ਜਿਹੜਾ ਮੈਂ ਕਿਹਾ ਸੀ ਪਹਿਲਾਂ ਇੱਥੇ ਰਹਿੰਦੇ ਸੀ, ਹੁਣ ਇੱਥੇ ਕੋਈ ਨਹੀਂ ਰਹਿੰਦਾ। ਪਹਿਲਾਂ ਰਹਿੰਦੇ ਸੀ, ਪੱਕੀ ਸੀ ਜਗ੍ਹਾ ਯਾਰ, ਵਧੀਆ ਸੀ। ਇੱਥੇ ਚੁੱਲ੍ਹਾ ਵਗੈਰਾ ਹੋ ਗਿਆ, ਚੌਂਕਾ ਤੇ ਉਹ ਖੁਰਲੀ, ਕਿਉਂਕਿ ਇੱਥੇ ਬੰਨ ਆ ਨਾ ਉਹ ਵਾਲਾ, ਪਾਣੀ ਆ ਜਾਂਦਾ, ਫਿਰ ਇਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਤੇ ਇਸ ਕਰਕੇ ਉਹਨਾਂ ਨੇ ਘਰ ਕਿਤੇ ਹੋਰ ਬਣਾ ਲਿਆ ਆਪਦਾ। ਤੇ ਆਹ ਕੁਛ ਇੱਥੇ ਚਰਦੀਆਂ ਪਈਆਂ, ਗੱਲ ਕਰਕੇ ਦੇਖਦੇ ਇਹਨਾਂ ਨਾਲ। ਹੈਲੋ, ਡਰ ਗਈ? ਇੱਧਰ ਆ, ਇੱਧਰ ਆ ਜਾ, ਆ ਜਾ, ਆ ਜਾ। ਨਾ ਨਾ, ਖਾਲਾ ਖਾਲਾ, ਇਹਨੂੰ ਨਹੀਂ ਤੰਗ ਕਰਨਾ। ਠੀਕ ਆ। ਉਬੜ ਖਾਬੜ ਜਿਹਾ ਰਾਹ। ਪਿੰਡ ਕਿੰਨਾ ਦਰਖਤ ਲੱਗੇ ਡਰੇਨ ਕਰਕੇ ਹਨਾ, ਹਰਿਆਲੀ ਕਿੰਨੀ ਜ਼ਿਆਦਾ ਹੈ ਪਿੰਡ 'ਚ। ਨੇਚਰ ਨੇਚਰ ਸੋਹਣਾ ਹੀ ਹੁੰਦਾ। ਲੱਗੀਆਂ ਜ਼ਿਆਦਾਤਰ ਵੈਸੇ ਕਿੱਕਰਾਂ ਹੀ ਆ ਨੇਚਰ ਦੇ ਵਿੱਚ। ਤੇ ਕਣਕ ਵਾਹਵਾ ਫੁੱਟ ਲੰਮ- ਉੱਚੀ ਹੋ ਗਈ, ਲੰਮੀ ਕਹਿਣ ਲੱਗੀ, ਲੰਮੀ ਵੀ ਕਹਿ ਸਕਦੇ ਆ, ਉੱਚੀ ਹੋ ਗਈ। ਕਿੰਨੇ ਫੁੱਟ ਹੋ ਗਈ ਹੋਣੀ? ਤਿੰਨ ਤਿੰਨ ਫੁੱਟ ਤਾਂ ਹੈਗੀ ਹੋਈ ਆ। ਹਾਂ, ਤਿੰਨ ਫੁੱਟ ਹੈਗੀ ਆ, ਕਿਉਂਕਿ ਜ਼ਮੀਨ ਵੀ ਨੀਵੀਂ ਆ ਨਾ ਰਾਹ ਦੇ ਨਾਲੋਂ, ਥੋੜਾ ਜਿਹਾ ਉਹਦੇ ਨਾਲ ਵੀ ਫਰਕ ਲੱਗਦਾ, ਪਰ ਤਿੰਨ ਫੁੱਟ ਹੈਗੀ ਆ, ਕਿਉਂਕਿ ਮੈਂ ਦੇਖੀ, ਮੈਨੂੰ ਪਤਾ। ਤੇ ਕੋਈ ਨਾ, ਆਪਾਂ ਸਿੱਧਾ ਜਾਂਦੇ ਆ, ਸਿੱਧਾ ਜਾ ਕੇ ਪਿੰਡ ਦੇਖਦੇ ਹਾਂ, ਪਿੰਡ ਦੀਆਂ ਦੋ ਤਿੰਨ ਗਲੀਆਂ, ਦੋ ਤਿੰਨ ਨਹੀਂ ਮਤਲਬ ਸਾਰੀਆਂ ਗਲੀਆਂ। ਮੈਨੂੰ ਲੱਗਦਾ ਛੋਟਾ ਜਿਹਾ ਪਿੰਡ, ਦੋ ਤਿੰਨ ਹੀ ਹੋਣਗੀਆਂ ਵੈਸੇ ਗਲੀਆਂ। ਕੋਇਲ ਲੁਕੀ ਹੋਈ ਇਹਦੇ ਚ ਦਿਖਦੀ, ਲੋਕੀ ਕੀ ਦਿਖਣੀ ਕੀ ਆ। ਹਾਂ, ਇਹ ਕੀ ਬਣਾਉਂਦੇ ਮੈਂ? ਇਹ ਕਰਦੇ ਵੇ?
ਇਹ ਦਾਤਰੀਆਂ ਬਣਦੀਆਂ, ਦਾਤਰੀਆਂ।
ਅੱਛਾ, ਠੀਕ ਹੈ। ਉਹਦੇ ਨਾਲ ਕੀ ਹੁੰਦਾ ਜਿਹੜੀ ਮਸ਼ੀਨ ਜੀ ਜਿਹੜੀ ਘੁਮਾਉਂਦੇ ਪਏ ਇਹਦੇ?
ਇਹ ਹਵਾ ਦਿੰਦੀ ਆ।
ਠੀਕ ਹੈ।
ਕਬਾਬ ਦੀ।
ਠੀਕ ਹੈ। ਇਹ ਦਾਤਰੀ ਤਾਂ ਹੈ ਨਹੀਂ ਵਿੱਚ, ਇਹ ਕੀ ਰੱਖਿਆ?
ਇਹ ਰੇਤੀ ਆ।
ਅੱਛਾ।
ਇਹ ਦਾਤਰ ਬਣਾਉਣਾ ਹੈਗਾ।
ਠੀਕ ਹੈ। ਤੇਲ ਵੀ ਮਿਲਦਾ, ਕੋਲਡ ਡਰਿੰਕ ਵੀ, ਚੱਪਲਾਂ ਵੀ, ਸਾਰਾ ਕੁਝ ਮਿਲਦਾ, ਸਾਰੀਆਂ ਸਹੂਲਤਾਂ ਇੱਕੋ ਹੀ ਦੁਕਾਨ 'ਚ। ਹੂੰ ਦਾਤਰੀਆਂ ਵੀ, ਰੰਗ ਵੀ ਸਹੀ ਆ।
ਮਿੱਠੀਆਂ ਕਿ ਖੱਟੀਆਂ? ਹੂੰ ਹੈ ਮਿੱਠੀਆਂ ਵਾ। ਤੂੰ ਕੈਂਡੀ ਲੈਣੀ ਆ? ਟੌਫੀ ਖਾਣੀ ਆ? ਕਿੰਨੀ ਆ? ਇੱਕੋ ਹੀ? ਚੱਲ ਦੋ ਲੈ ਲੈ। ਇੱਕ ਮਿੰਟ ਲੱਭ ਲੈਂਦੇ, ਗੁੰਮ ਹੋ ਗਈ। ਲੈ ਦੋਨੋਂ ਲੈ ਲਾ। Thank you ਨਹੀਂ ਗਿਆ? Thank you. ਨਾਮ ਕੀ ਆ? ਨਾਮ ਤਾਂ ਦੱਸਿਆ ਨਹੀਂ। ਦਵਿੰਦਰ, ਗੁਰਵਿੰਦਰ, ਠੀਕ ਹੈ। Bye bye bye. ਸੋ ਇਹ ਸੀਗਾ ਅੱਜ ਦੇ ਪਿੰਡ ਦਾ vlog, ਯਾਨੀ ਕਿ ਪਿੰਡ ਗਜ਼ਲ ਦਾ। ਤੇ ਮਿਲਦੇ ਹਾਂ ਇੱਕ ਹੋਰ ਨਵੇਂ vlog ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ ਤੇ ਖੁਸ਼ ਰਹੋ। Bye bye.